ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਸ਼ੇਅਰ ਕਰੀਦੀਆਂ ਨੇ ਤੁਹਾਡੇ ਨਾਲ, ਨਾਲ ਦੀ ਨਾਲ motivationalvideos ਵੀ ਲੈ ਕੇ ਆਈਦੀਆਂ ਨੇ ਤੇ ਸੱਚੀਆਂ ਹੱਡ ਬੀਤੀਆਂ ਵੀ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਅੱਜ ਦੀ ਜਿਹੜੀ ਸੱਚੀ ਹੱਡ ਬੀਤੀ ਆ ਉਹ ਵੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਰਿਕੁਐਸਟ ਕਰਦੀ ਹਾਂ ਕਿ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਹੋਰ ਭੈਣ ਭਰਾਵਾਂ ਆਪਾਂ ਜਿੰਨਾ ਕੁ ਹੋ ਸਕੇ ਆਪਾਂ ਜਿੰਨਾ ਨੂੰ ਬਾਣੀ ਦੇ ਨਾਲ ਜੋੜ ਸਕਦੇ ਹਾਂ ਆਪਾਂ ਓਨਾ ਕੁ ਜੋੜੀਏ ਆਪਣੇ ਭੈਣ ਭਰਾਵਾਂ ਨੂੰ। ਸੋ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਵੇਂ ਕਿ ਅੱਜ ਦੀ ਵੀਡੀਓ ਦਾ ਜੀ ਟੌਪਿਕ ਹੈਗਾ, ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਪਰਮਾਤਮਾ ਕਿਹਨਾਂ ਲੋਕਾਂ ਦੀ ਬਾਂਹ ਫੜਦੇ ਆ, ਕਿਹੜੇ ਲੋਕਾਂ ਦੀ ਬਾਂਹ ਫੜਦੇ ਨੇ ਤੇ ਜਦੋਂ ਫੜਦੇ ਨੇ ਤੇ ਫਿਰ ਕਿਵੇਂ ਉਹਨਾਂ ਤੇ ਕਿਰਪਾ ਕਰਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਲੋ ਜੀ, ਵੀਡੀਓ ਨੂੰ ਕਰਦੇ ਹਾਂ ਸਟਾਰਟ। ਦੀ ਗੱਲ ਹੈ ਜੀ, ਇੱਕ ਪਿੰਡ ਦੇ ਵਿੱਚ ਇੱਕ ਜ਼ਿਮੀਂਦਾਰ ਰਹਿੰਦਾ ਹੁੰਦਾ ਜੀ। ਜਿਹੜਾ ਉਹ ਜ਼ਮੀਂਦਾਰ ਹੁੰਦਾ ਆ, ਉਹਦਾ ਜਿਹੜਾ ਘਰ ਹੁੰਦਾ ਵਾ ਜੀ ਉਹ ਖੇਤਾਂ ਦੇ ਵਿਚਾਲੇ ਪਾਇਆ ਹੁੰਦਾ ਤੇ ਉਹਨਾਂ ਦੇ ਖੇਤਾਂ ਦੇ ਨਾਲ ਲੱਗਦਾ ਬਹੁਤ ਇੱਕ ਘਣਾ ਜੰਗਲ ਹੁੰਦਾ ਆ ਜੀ। ਜਿਹੜਾ ਉਹ ਜ਼ਮੀਂਦਾਰ ਆ ਜੀ, ਉਹਦਾ ਵਿਆਹ ਹੋਇਆ ਹੁੰਦਾ ਜੀ ਨਵਾਂ ਨਵਾਂ ਤੇ ਜਿਹੜੀ ਉਹਦੀ ਵਾਈਫ ਆ ਜੀ ਜ਼ਮੀਂਦਾਰ ਦੀ ਤਰ੍ਹਾਂ ਉਹ ਵੀ ਬਹੁਤ ਹੀ ਨੇਕ ਦਿਲ ਦੀ ਹੁੰਦੀ ਆ ਜੀ, ਬਹੁਤ ਜ਼ਿਆਦਾ ਬਾਣੀ ਬਹੁਤ ਪੜ੍ਹਦੀ ਆ, ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਜਾਂਦੀ ਹੁੰਦੀ ਆ ਜੀ। ਉਹ ਪਰਮਾਤਮਾ ਤੇ ਦੋਨੋਂ ਜੀ ਬਹੁਤ ਹੀ ਅਟੁੱਟ ਵਿਸ਼ਵਾਸ ਰੱਖਦੇ ਨੇ। ਕੀ ਹੁੰਦਾ ਜੀ, ਟਾਈਮ ਬੀਤਦਾ ਜਾਂਦਾ, ਮੈਰਿਜ ਹੋਈ ਨੂੰ ਕਾਫੀ ਸਾਲ ਹੋ ਜਾਂਦੇ ਨੇ, ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ ਜੀ, ਏਦਾਂ ਵਿਆਹ ਨੂੰ ਚਾਰ ਸਾਲ ਹੋ ਜਾਂਦੇ ਨੇ, ਪਰ ਜ਼ਮੀਂਦਾਰ ਦੇ ਘਰ ਕੋਈ ਵੀ ਜਵਾਕ ਨਹੀਂ ਹੁੰਦਾ। ਸੋ ਇਸ ਕਰਕੇ ਜ਼ਮੀਂਦਾਰ ਤੇ ਉਹਦੀ ਵਾਈਫ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੇ ਹੁੰਦੇ ਨੇ। ਜਦੋਂ ਵਿਆਹ ਨੂੰ ਫਿਰ ਚਾਰ ਸਾਲ ਬੀਤ ਜਾਂਦੇ ਨੇ ਜੀ, ਜਦੋਂ ਫਿਰ ਉਹ ਦੇਖਦੀ ਆ ਜੀ ਉਹਦੀ ਵਾਈਫ ਕਿ ਆਪਣੇ ਘਰ ਜਵਾਕ ਨਹੀਂ ਹੋ ਰਿਹਾ, ਤੇ ਫਿਰ ਉਹ ਜੀ ਆਪਣੇ ਘਰ ਵਾਲੇ ਨੂੰ ਕੰਪੈਲ ਕਰਦੀ ਆ ਕਿ ਤੁਸੀਂ ਦੂਸਰੀ ਮੈਰਿਜ ਕਰਵਾ ਲਓ। ਪਰ ਜਿਹੜਾ ਜ਼ਮੀਂਦਾਰ ਹੁੰਦਾ ਜੀ ਉਹ ਦੂਸਰਾ ਵਿਆਹ ਕਰਨ ਨੂੰ ਨਹੀਂ ਮੰਨਦਾ ਤੇ ਉਹ ਉਹਨੂੰ ਐ ਹੁੰਦਾ ਵਾ ਕਿ ਕੋਈ ਗੱਲ ਨਹੀਂ, ਪਰਮਾਤਮਾ ਕਦੀ ਨਾ ਕਦੀ ਤਾਂ ਸੁਣੂਗਾ ਹੀ। ਪਰ ਜੀ ਜਿਹੜੀ ਉਹਦੀ ਵਾਈਫ ਹੁੰਦੀ ਆ ਤੇ ਉਹ ਉਹਨੂੰ ਕਹਿੰਦੀ ਆ ਕਿ ਨਹੀਂ, ਤੁਸੀਂ ਦੂਸਰਾ ਵਿਆਹ ਕਰਵਾਓ ਕਿਉਂਕਿ ਆਪਣਾ ਕੋਈ ਵਾਲੀ ਵਾਰਸ ਹੋਣਾ ਚਾਹੀਦਾ ਵਾ, ਕਿਉਂਕਿ ਇੰਨੀ ਜ਼ਮੀਨ ਜਾਇਦਾਦ ਆ, ਕੋਈ ਤਾਂ ਸਾਂਭਣ ਵਾਲਾ ਹੋਣਾ ਚਾਹੀਦਾ ਵਾ। ਤੇ ਬਹੁਤ ਹੀ ਜੀ ਔਖਾ ਜ਼ਮੀਂਦਾਰ ਨੂੰ ਉਹ ਮਨਾਉਂਦੀ ਆ ਤੇ ਇਸ ਕਰਕੇ ਜੀ ਜ਼ਮੀਂਦਾਰ ਦਾ ਉਹ ਦੂਸਰਾ ਵਿਆਹ ਹੋ ਜਾਂਦਾ ਆ ਜੀ। ਕਾਫੀ ਕਸ਼ਮਕਸ਼ ਤੋਂ ਬਾਅਦ ਉਹਨਾਂ ਨੂੰ ਇੱਕ ਰਿਸ਼ਤਾ ਲੱਭਦਾ ਵਾ ਤੇ ਉਹਦੀ ਹੋ ਜਾਂਦੀ ਆ ਜੀ ਮੈਰਿਜ।
ਪਰ ਜਿਹੜੀ ਉਹਦੀ ਦੂਸਰੀ ਵਾਈਫ ਹੁੰਦੀ ਹੈ ਜੀ, ਉਹਦਾ ਸੁਭਾਅ ਨਹੀਂ ਇੰਨਾ ਵਧੀਆ ਹੁੰਦਾ। ਬਹੁਤ ਹੀ ਜੀ ਉਹ ਕੈੜੇ ਸੁਭਾਅ ਦੀ ਹੁੰਦੀ ਆ, ਬਹੁਤ ਹੀ ਜ਼ਿਆਦਾ ਈਰਖਾਲੂ ਸੁਭਾਅ ਦੀ ਹੁੰਦੀ ਆ, ਬਹੁਤ ਹੀ ਜ਼ਿਆਦਾ ਹੰਕਾਰੀ ਜੇ ਸੁਭਾਅ ਦੀ ਜੀ ਉਹਦੀ ਵਾਈਫ ਜਿਹੜੀ ਦੂਸਰੀ ਹੁੰਦੀ ਆ, ਉਹਦਾ ਸੁਭਾਅ ਇਦਾਂ ਦਾ ਹੁੰਦਾ ਜੀ। ਤੇ ਜਿਹੜੀ ਪਰ ਇਸ ਤੋਂ ਉਲਟ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਹੁੰਦੀ ਆ, ਉਹਦਾ ਸੁਭਾਅ ਜੀ ਬਹੁਤ ਹੀ ਇਮਾਨਦਾਰੀ, ਨੇਕ ਦਿਲ ਵਾਲਾ, ਯਾਨੀ ਉਹਨੂੰ ਕਹਿ ਸਕਦੇ ਆ ਆਪਾਂ ਬਹੁਤ ਹੀ ਜ਼ਿਆਦਾ ਜੀ ਰੱਬੀ ਰੂਹ ਹੁੰਦੀ ਆ ਜੀ। ਉਹ ਪਰਮਾਤਮਾ ਤੇ ਬਹੁਤ ਵਿਸ਼ਵਾਸ ਕਰਦੀ ਆ। ਹੁਣ ਕਈ ਲੋਕਾਂ ਦੇ ਮਨ ਦੇ ਵਿੱਚ ਇਦਾਂ ਹੋਣਾ ਕਿ ਉਹ ਤਾਂ ਬਾਣੀ ਇੰਨਾ ਪੜ੍ਹਦੀ ਜਾਂ ਗੁਰਦੁਆਰਾ ਸਾਹਿਬ ਇੰਨਾ ਜਾਂਦੀ ਤੇ ਵਾਹਿਗੁਰੂ ਜੀ ਉਹਦੀ ਕਿਉਂ ਨਹੀਂ ਸੁਣੀ, ਹਨਾ ਵਾਹਿਗੁਰੂ ਜੀ ਨੇ ਉਹਦੀ। ਦੇਖੋ ਜੀ, ਹਰ ਇੱਕ ਯਾਨੀ ਜਿਹੜਾ ਰੱਬ ਤੇ ਵਿਸ਼ਵਾਸ ਰੱਖਣ ਵਾਲਾ ਜੀ ਹੁੰਦਾ ਨਾ, ਉਹ ਹਮੇਸ਼ਾ ਪਰਮਾਤਮਾ ਦੀ ਰਜ਼ਾ ਵਿੱਚ ਹੀ ਰਹਿੰਦਾ ਵਾ। ਉਹਨੂੰ ਪਰਮਾਤਮਾ ਦੀ ਹਰ ਇੱਕ ਜਿਹੜੀ ਵੀ ਪਰਮਾਤਮਾ ਨੇ ਉਹਦੇ ਲਈ ਜੋ ਵੀ ਸੋਚਿਆ ਹੁੰਦਾ, ਉਹ ਉਹਦੇ ਤੇ ਕਦੇ ਕਿੰਤੂ ਪਰੰਤੂ ਨਹੀਂ ਕਰਦਾ ਜੀ। ਉਹ ਵਾਲਾ ਜਿਹੜਾ ਬੰਦਾ ਰੱਬੀ ਰੂਹ ਵਾਲਾ ਹੁੰਦਾ ਆ ਤੇ ਜਿਹੜਾ ਰੱਬ ਤੇ ਅਟੁੱਟ ਵਿਸ਼ਵਾਸ ਰੱਖਦਾ ਆ। ਤੇ ਬਾਕੀ ਜੀ ਐਂ ਵੀ ਹੁੰਦਾ ਵਾ ਕਿ ਚਾਹੇ ਆਪਾਂ ਪਾਠ ਵੀ ਕਰਦੇ ਆ, ਚਾਹੇ ਗੁਰਦੁਆਰਾ ਸਾਹਿਬ ਜਾਂਦੇ ਆ, ਠੀਕ ਹੈ ਜੀ, ਇਹਦੇ ਨਾਲ ਜਿਹੜੀਆਂ ਆਪਣੀਆਂ ਦੁੱਖ ਤਕਲੀਫਾਂ ਉਹ ਜ਼ਰੂਰ ਘਟਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੇ ਆਪਣੇ ਪੁਰਾਣੇ ਕਰਮ ਕੀਤੇ ਹੁੰਦੇ ਆ ਪਿਛਲੇ ਜਨਮਾਂ ਦੇ, ਉਹ ਵੀ ਕਿਤੇ ਨਾ ਕਿਤੇ ਬੰਦੇ ਨੂੰ ਇਸ ਜਨਮ ਦੇ ਵਿੱਚ ਭੁਗਤਣੇ ਪੈਂਦੇ ਨੇ। ਬਾਕੀ ਜੀ ਜਿਹੜਾ ਜਵਾਕ ਹੋਣਾ ਵਾ, ਜਿਹੜੀਆਂ ਇਦਾਂ ਦੀਆਂ ਚੀਜ਼ਾਂ, ਉਹ ਰੱਬ ਦੇ ਹੱਥ 'ਚ ਹੀ ਹੁੰਦੀਆਂ ਨੇ। ਜਿਵੇਂ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਇਹ ਵੀ ਕਹਿੰਦੀ ਹੁੰਦੀ ਆ ਕਿ ਸਮੇਂ ਤੋਂ ਪਹਿਲਾਂ ਕੁਝ ਨਹੀਂ ਹੁੰਦਾ ਜੀ। ਜਦੋਂ ਸਮਾਂ ਜਿਸ ਚੀਜ਼ ਦਾ ਆਉਣਾ, ਜਿਹੜੇ ਕੰਮ ਦਾ ਜਦੋਂ ਟਾਈਮ ਆਉਣਾ, ਉਹ ਕੰਮ ਉਦੋਂ ਹੀ ਹੋਣਾ ਆ, ਠੀਕ ਹੈ ਜੀ। ਸੋ ਇਸ ਕਰਕੇ ਜਿਹੜੇ ਪੂਜਾ ਪਾਠ ਕਰਦੇ ਨੇ, ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਬਾਣੀ ਪੜ੍ਹਦੇ ਨੇ, ਤੇ ਉਸ ਤੋਂ ਇਲਾਵਾ ਵੀ ਜੇ ਉਹਨਾਂ ਦੇ ਕੰਮ ਹਜੇ ਨਹੀਂ ਬਣਦੇ ਪਏ ਤੇ ਤੁਸੀਂ ਆਪਣਾ ਮਨ ਨਾ ਤੁਸੀਂ ਜੀ ਉਹ ਕਰਿਆ ਕਰੋ, ਤੁਸੀਂ ਆਪਣਾ ਮਨ ਨਾ ਡੁਲਾਓ, ਕਿਉਂਕਿ ਦੇਖੋ ਜੀ ਹਰ ਇੱਕ ਚੀਜ਼ ਦਾ ਸਮਾਂ ਵਾ। ਜਦੋਂ ਤੁਹਾਡਾ ਸਮਾਂ ਆਇਆ ਤੇ ਤੁਹਾਡਾ ਵੀ ਵਾਹਿਗੁਰੂ ਜੀ ਨੇ ਉਹ ਕੰਮ ਉਦੋਂ ਹੀ ਕਰਨਾ ਆ, ਤੇ ਤੁਸੀਂ ਥੋੜਾ ਜਿਹਾ ਸਬਰ ਰੱਖਿਆ ਕਰੋ। ਤੇ ਫਿਰ ਕੀ ਹੁੰਦਾ ਜੀ, ਜਿਹੜੀ ਜ਼ਮੀਂਦਾਰ ਹੁੰਦਾ ਵਾ, ਜਦੋਂ ਉਹਦਾ ਵਿਆਹ ਹੋ ਜਾਂਦਾ ਜੀ, ਉਹਦੀ ਵਾਈਫ ਜਿਹੜੀ ਦੂਸਰੀ ਹੁੰਦੀ ਆ, ਉਹਨਾਂ ਦੇ ਘਰ ਟਾਈਮ ਪੈਣ ਤੇ ਦੋ ਧੀਆਂ ਜਨਮ ਲੈਂਦੀਆਂ ਨੇ। ਤੇ ਦੇਖੋ ਜੀ ਜਿਹੜੀ ਫਿਰ ਉਹ ਜਿਹੜੀ ਜ਼ਮੀਂਦਾਰ ਦੀ ਜਿਹੜੀ ਘਰ ਵਾਲੀ ਹੁੰਦੀ ਆ, ਉਹਨੂੰ ਉਸ ਤੋਂ ਬਾਅਦ ਹੋਰ ਵੀ ਜ਼ਿਆਦਾ ਹੰਕਾਰ ਹੋ ਜਾਂਦਾ ਵਾ ਕਿ ਮੇਰੀਆਂ ਦੋ ਧੀਆਂ ਨੇ ਤੇ ਮੇਰੇ ਘਰ ਦੇ ਵਿੱਚ ਜੋ ਵੀ ਜ਼ਮੀਨ ਜਾਇਦਾਦ ਆ, ਜੋ ਵੀ ਆ ਸਾਰਾ ਕੁਝ ਉਹ ਮੇਰੀਆਂ ਧੀਆਂ ਨੂੰ ਹੀ ਮਿਲਣਾ ਜੀ। ਉਹ ਆਪਣੇ ਆਪ 'ਚ ਬਹੁਤ ਹੰਕਾਰੀ ਰਹਿੰਦੀ ਹੁੰਦੀ ਆ ਤੇ ਉਹ ਜਿਹੜੀ ਜ਼ਮੀਂਦਾਰ ਦੀ ਜਿਹੜੀ ਪਹਿਲੀ ਘਰ ਵਾਲੀ ਹੁੰਦੀ ਆ, ਉਹਦੇ ਨਾਲ ਬਹੁਤ ਹੀ ਮਾੜਾ ਵਤੀਰਾ ਕਰਦੀ ਆ ਜੀ, ਬਹੁਤ ਹੀ ਬੁਰਾ ਭਲਾ ਬੋਲਦੀ ਰਹਿੰਦੀ ਆ ਤੇ ਉਹਨੂੰ ਹਮੇਸ਼ਾ ਆਪਣੀ ਕੁੜੀਆਂ ਦੇ ਲਾਗੇ ਨਹੀਂ ਲੱਗਣ ਦਿੰਦੀ ਤੇ ਉਹਨੂੰ ਹਮੇਸ਼ਾ ਕਹਿੰਦੀ ਆ ਕਿ ਤੂੰ ਮੇਰੀਆਂ ਕੁੜੀਆਂ ਦੇ ਲਾਗੇ ਨਹੀਂ ਲੱਗਣਾ, ਤੂੰ ਮੇਰੀਆਂ ਕੁੜੀਆਂ ਤੇ ਆਪਣਾ ਪਰਛਾਵਾਂ ਨਹੀਂ ਪਾਉਣਾ। ਤੇ ਬਹੁਤ ਉਹਨੂੰ ਮੰਦਾ ਚੰਗਾ ਜੀ ਬੋਲਦੀ ਆ ਹਮੇਸ਼ਾ, ਉਹ ਬਹੁਤ ਹੀ ਜ਼ਿਆਦਾ ਉਹਨੂੰ ਹਮੇਸ਼ਾ ਜੀ ਉਹਨੂੰ ਤਾਨੇ ਮਿਹਣੇ ਦਿੰਦੀ ਰਹਿੰਦੀ ਆ। ਸੋ ਕਿ ਜੀ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਹੁੰਦੀ ਆ, ਉਹਨੂੰ ਬਹੁਤ ਬੁਰਾ ਲੱਗਦਾ ਵਾ, ਪਰ ਜੀ ਉਹ ਦੇਖੋ ਇੰਨੀ ਰੱਬੀ ਰੂਹ ਹੁੰਦੀ ਆ, ਉਹ ਕਦੀ ਉਹਨੂੰ ਬੋਲਦੀ ਨਹੀਂ ਮੁੜ ਕੇ, ਕਦੀ ਉਹਨੂੰ ਜਵਾਬ ਨਹੀਂ ਦਿੰਦੀ। ਉਹ ਜ਼ਮੀਂਦਾਰ ਨੂੰ ਕਦੀ ਵੀ ਸ਼ਿਕਾਇਤ ਨਹੀਂ ਕਰਦੀ ਕਿ ਤੁਹਾਡੀ ਜਿਹੜੀ ਦੂਸਰੀ ਘਰ ਵਾਲੀ ਆ ਉਹ ਮੈਨੂੰ ਇੰਨਾ ਬੋਲਦੀ ਆ। ਹਾਲਾਂਕਿ ਜਿਹੜਾ ਜ਼ਮੀਂਦਾਰ ਹੁੰਦਾ ਆ, ਉਹਨੂੰ ਵੀ ਪਤਾ ਹੁੰਦਾ ਕਿ ਮੇਰੀ ਜਿਹੜੀ ਦੂਸਰੀ ਘਰ ਵਾਲੀ ਆ ਉਹ ਬਹੁਤ ਹੀ ਮੰਦਾ ਬੋਲਦੀ ਆ ਜੀ, ਪਰ ਜੀ ਉਹ ਤਾਂ ਵੀ ਉਹਨੂੰ ਕਦੀ ਕੁਝ ਕਹਿ ਨਹੀਂ ਪਾਉਂਦਾ, ਉਹ ਕਦੀ ਨਹੀਂ ਉਹਨੂੰ ਕੁਝ ਕਹਿੰਦਾ, ਪਰ ਉਹਨੂੰ ਬੁਰਾ ਜ਼ਰੂਰ ਲੱਗਦਾ ਹੁੰਦਾ ਵਾ ਕਿ ਇਹ ਇੰਨਾ ਬੋਲਦੀ ਆ। ਤੇ ਕਈ ਵਾਰ ਜੀ ਤਾਂ ਇੰਨਾ ਜ਼ਮੀਂਦਾਰ ਦੀ ਘਰ ਵਾਲੀ ਨੇ ਜ਼ਿਆਦਾ ਉਹਨੂੰ ਕਈ ਵਾਰ ਮਾੜਾ ਬੋਲਣਾ ਜੀ, ਕਈ ਵਾਰ ਤਾਂ ਉਹਦੀ ਵੀ ਜੀ ਸਬਰ ਦਾ ਯਾਨੀ ਜਿਹੜਾ ਇੱਕ ਬੰਦ ਆ ਉਹ ਟੁੱਟ ਜਾਂਦਾ ਹੁੰਦਾ ਸੀ, ਪਰ ਉਹ ਬੋਲਦੀ ਤਾਂ ਵੀ ਨਹੀਂ ਹੁੰਦੀ ਸੀ। ਉਹ ਹਮੇਸ਼ਾ ਪਾਠ ਕਰਦੀ ਰਹਿੰਦੀ ਸੀ, ਗੁਰਦੁਆਰਾ ਸਾਹਿਬ ਜਾਂਦੀ ਸੀ, ਹਮੇਸ਼ਾ ਪਰਮਾਤਮਾ ਕੋਲ ਇਹੀ ਝੋਲੀਆਂ ਅੱਡ ਅੱਡ ਮੰਗਦੀ ਸੀ, ਪਰਮਾਤਮਾ ਮੈਂ ਹਮੇਸ਼ਾ ਤੇਰੀ ਰਜ਼ਾ ਦੇ ਵਿੱਚ ਰਹੀ ਹਾਂ, ਮੈਂ ਤੇਰੇ ਤੋਂ ਕਦੀ ਵੀ ਕੁਝ ਨਹੀਂ ਮੰਗਿਆ, ਮੈਂ ਜਿਵੇਂ ਤੂੰ ਮੈਨੂੰ ਰੱਖਿਆ ਮੈਂ ਉਦਾਂ ਹੀ ਰਹੀ ਹਾਂ ਅੱਜ ਤੱਕ, ਕਦੀ ਮੈਂ ਤੇਰੇ ਤੋਂ ਕਦੀ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ, ਮੇਰੇ ਘਰ ਕੋਈ ਵੀ ਜਵਾਕ ਨਹੀਂ ਹੋਇਆ, ਮੈਂ ਇਹਦਾ ਵੀ ਕਦੀ ਤੁਹਾਡੇ ਤੇ ਗਿਲਾ ਸ਼ਿਕਵਾ ਨਹੀਂ ਕਰਿਆ। ਮੈਂ ਹਮੇਸ਼ਾ ਮੈਂ ਆਹੀ ਸੋਚਦੀ ਰਹੀ ਕਿ ਪਰਮਾਤਮਾ ਦੀ ਜੋ ਰਜ਼ਾ ਵਾ, ਕੀ ਪਤਾ ਤੁਹਾਡੀ ਇਹੀ ਰਜ਼ਾ ਵਾ, ਮੈਂ ਤੁਹਾਡੇ ਨਾਲ ਕਦੀ ਕਿੰਤੂ ਪਰੰਤੂ ਨਹੀਂ ਕੀਤਾ। ਪਰ ਹੁਣ ਮੇਰਾ ਜਿਹੜਾ ਵਾ ਸਬਰ ਆ ਉਹ ਟੁੱਟਦਾ ਜਾਂਦਾ, ਮੇਰੇ ਕੋਲ ਇੰਨਾ ਨਹੀਂ ਸੁਣਿਆ ਜਾਂਦਾ ਕਿ ਕਿਰਪਾ ਕਰਕੇ ਤੁਸੀਂ ਮੇਰੇ ਤੇ ਤਰਸ ਖਾਓ, ਜਾਂ ਤੁਸੀਂ ਮੇਰੀ ਝੋਲੀ ਭਰ ਦਿਓ, ਜਾਂ ਤੁਸੀਂ ਵਾਹਿਗੁਰੂ ਜੀ ਕੁਛ ਏਦਾਂ ਦਾ ਕਰੋ ਕਿ ਮੈਂ ਇਸ ਜਿਹੜੀ ਨਰਕ ਭਰੀ ਜਿਹੜੀ ਜੀਵਨ ਆ ਮੈਂ ਇਹਦੇ ਤੋਂ ਦੁਖੀ ਹੋਈ ਪਈ ਆ, ਕਿ ਤੁਸੀਂ ਮੇਰੀ ਬਾਂਹ ਫੜੋ ਕਿਸੇ ਨਾ ਕਿਸੇ ਤਰ੍ਹਾਂ, ਕਿ ਮੇਰੇ ਤੋਂ ਇਹ ਚੀਜ਼ਾਂ ਹੋਰ ਨਹੀਂ ਸਹੀਆਂ ਜਾਂਦੀਆਂ, ਕਿ ਤੁਸੀਂ ਮੇਰੇ ਤੇ ਕਿਰਪਾ ਕਰੋ। ਦੇਖੋ ਜੀ ਫਿਰ ਕੀ ਹੁੰਦਾ ਵਾ, ਦੇਖੋ ਸਬਰ, ਸਬਰ ਕਿੰਨੇ ਸਾਲ ਉਸ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਨੇ ਸਬਰ ਰੱਖਿਆ, ਬਾਣੀ ਪੜ੍ਹੀ, ਗੁਰਦੁਆਰਾ ਸਾਹਿਬ ਗਈ ਹਨਾ, ਜੋ ਵੀ ਉਹਦੇ ਨਾਲ ਲਾਈਫ ਦੇ ਵਿੱਚ ਮਾੜਾ ਹੋਇਆ ਉਹਨੇ ਕਦੀ ਵੀ ਪਰਮਾਤਮਾ ਦੇ ਅੱਗੇ ਉਸ ਦਾ ਗਿਲਾ ਸ਼ਿਕਵਾ ਵੀ ਨਹੀਂ ਕੀਤਾ ਕਿ ਹਾਂ ਮੇਰੇ ਨਾਲ ਇਹ ਕੁਝ ਹੋ ਰਿਹਾ ਵਾ। ਸੋ ਜੀ ਕੀ ਹੁੰਦਾ ਵਾ, ਦੇਖੋ ਜੀ ਕਹਿੰਦੇ ਹੁੰਦੇ ਆ ਕਿ ਪਰਮਾਤਮਾ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ ਹੈਗੀ। ਸੋ ਦੇਖੋ ਜੀ ਬਾਕੀ ਜਿਹੜੇ ਜੀ ਨੇ ਜਦੋਂ ਆਉਣਾ ਉਦੋਂ ਹੀ ਆਉਣਾ, ਪਰਮਾਤਮਾ ਜੀ ਉਹਦੇ ਤੇ ਮਿਹਰ ਕਰਦੇ ਨੇ, ਵਾਹਿਗੁਰੂ ਜੀ ਦੀ ਉਹਦੇ ਤੇ ਮਿਹਰ ਹੁੰਦੀ ਆ। ਜੀ ਕੀ ਹੁੰਦਾ ਜੀ, ਸਮਾਂ ਪੈਣ ਤੇ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਆ ਜੀ, ਉਹਦੇ ਘਰ ਜੀ ਇੱਕ ਮੁੰਡਾ ਜਨਮ ਲੈਂਦਾ ਆ। ਵਾਹਿਗੁਰੂ ਜੀ ਉਹਨੂੰ ਇੱਕ ਬੱਚੇ ਦੀ ਦਾਤ ਦਿੰਦੇ ਨੇ ਤੇ ਜ਼ਮੀਂਦਾਰ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਕਿ ਉਹਨਾਂ ਦੇ ਘਰ ਮੁੰਡਾ ਹੋਇਆ ਵਾ ਜੀ, ਜਨਮ ਲਿਆ ਇੱਕ ਬਾਲਕ ਨੇ, ਤੇ ਬਹੁਤ ਹੀ ਜ਼ਿਆਦਾ ਜੀ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ ਵਾ। ਤੇ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਆ ਜੀ ਉਹ ਬਹੁਤ ਹੀ ਪਰਮਾਤਮਾ ਦਾ ਸ਼ੁਕਰੀਆ ਕਰਦੀ ਆ ਕਿ ਤੁਸੀਂ ਮੇਰੀ ਝੋਲੀ ਭਰੀ ਹਨਾ, ਮੈਨੂੰ ਇੰਨੇ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਸੀਗੇ। ਪਰ ਇਸ ਤੋਂ ਉਲਟ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਸੀ ਜੀ, ਬਹੁਤ ਹੀ ਈਰਖਾਲੂ ਸੁਭਾਅ ਦੀ, ਜਿਵੇਂ ਕਿ ਤੁਹਾਨੂੰ ਪਤਾ, ਉਹ ਇਹ ਸਭ ਦੇਖ ਕੇ ਜੀ ਪੂਰੀ ਤਰ੍ਹਾਂ ਸੜ ਮੱਚ ਜਾਂਦੀ ਆ, ਉਹਨੂੰ ਬਿਲਕੁਲ ਵਧੀਆ ਨਹੀਂ ਲੱਗਦਾ ਕਿਉਂਕਿ ਉਹਦੀਆਂ ਦੋ ਧੀਆਂ ਹੁੰਦੀਆਂ ਵਾ ਤੇ ਪਰ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਆ ਉਹਦੇ ਘਰ ਇੱਕ ਮੁੰਡਾ ਜਨਮ ਲੈਂਦਾ ਆ। ਦੇਖੋ ਜੀ ਸਬਰ ਦਾ ਫਲ ਵਾਹਿਗੁਰੂ ਜੀ ਨੇ ਉਹਨੂੰ ਦਿੱਤਾ ਹਨਾ। ਤੇ ਫਿਰ ਕੀ ਹੁੰਦਾ ਜੀ, ਜਦੋਂ ਉਹਦਾ ਮੁੰਡਾ ਜਨਮ ਲੈ ਲੈਂਦਾ ਵਾ ਤੇ ਜਿਹੜੀ ਜ਼ਮੀਂਦਾਰ ਦੀ ਦੂਸਰੀ ਘਰ ਵਾਲੀ ਆ ਉਹ ਹਮੇਸ਼ਾ ਮੁੰਡੇ ਦੇ ਨਾਲ ਵਿਤਕਰਾ ਕਰਦੀ ਰਹਿੰਦੀ ਆ। ਪਰ ਜੀ ਜਿਹੜਾ ਜ਼ਮੀਂਦਾਰ ਹੁੰਦਾ ਆ ਉਹ ਆਪਣੇ ਮੁੰਡੇ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ, ਧੀਆਂ ਨੂੰ ਵੀ ਪਿਆਰ ਕਰਦਾ ਹੁੰਦਾ, ਪਰ ਜੀ ਉਹ ਦੇਖੋ ਮੁੰਡੇ ਨਾਲ ਹੌਲੀ ਹੌਲੀ ਉਹਦਾ ਪਿਆਰ ਬਹੁਤ ਪੈ ਜਾਂਦਾ ਵਾ ਤੇ ਉਹਦੀਆਂ ਅੱਖਾਂ ਦਾ ਤਾਰਾ ਬਣ ਜਾਂਦਾ ਜੀ। ਇਸ ਤੋਂ ਇਲਾਵਾ ਜਿਹੜੀ ਦੇਖੋ ਜ਼ਮੀਂਦਾਰ ਦੀ ਜਿਹੜੀ ਪਹਿਲੀ ਘਰ ਵਾਲੀ ਹੁੰਦੀ ਆ ਉਹ ਆਪਣੇ ਮੁੰਡੇ ਨੂੰ ਤਾਂ ਪਿਆਰ ਕਰਦੀ ਆ, ਪਰ ਉਹ ਕਦੀ ਉਹ ਕੁੜੀਆਂ ਦੇ ਵਿੱਚ ਵੀ ਵਿਤਕਰਾ ਨਹੀਂ ਕਰਦੀ, ਉਹਨਾਂ ਨੂੰ ਵੀ ਓਨਾ ਹੀ ਪਿਆਰ ਕਰਦੀ ਆ।
ਤੇ ਪਰ ਜਿਹੜੀ ਜ਼ਮੀਂਦਾਰ ਦੀ ਦੂਸਰੀ ਘਰ ਵਾਲੀ ਆ, ਉਹੀ ਜੀ ਆਪਣੀ ਕੁੜੀਆਂ ਨੂੰ ਉਹਦੇ ਤੋਂ ਦੂਰ ਰੱਖਦੀ ਆ। ਪਰ ਸੋ ਇਦਾਂ ਹੀ ਜੀ ਚਲੋ ਟਾਈਮ ਬੀਤਦਾ ਜਾਂਦਾ ਵਾ, ਜਿਹੜਾ ਜ਼ਮੀਂਦਾਰ ਦਾ ਮੁੰਡਾ ਹੁੰਦਾ ਉਹ ਅੱਠ ਸਾਲ ਦਾ ਹੋ ਜਾਂਦਾ ਆ ਜੀ ਜਦੋਂ। ਤੇ ਇੱਕ ਦਿਨ ਕੀ ਹੁੰਦਾ ਵਾ, ਜ਼ਮੀਂਦਾਰ ਤੇ ਉਹਦੀ ਪਹਿਲੀ ਘਰ ਵਾਲੀ ਨੂੰ ਕਿਤੇ ਕੰਮ ਪੈ ਜਾਂਦਾ ਤੇ ਉਹਨਾਂ ਨੂੰ ਜਾਣਾ ਪੈਂਦਾ ਜੀ ਕਿਤੇ। ਕੀ ਕਰਦੇ ਨੇ, ਆਪਣੇ ਸੋਚਦੇ ਆ ਕਿ ਬੇਟੇ ਨੂੰ ਆਪਾਂ ਘਰੇ ਛੱਡ ਕੇ ਜਾਂਦੇ ਆ, ਤੇ ਉਹ ਆਪਣੀ ਜਿਹੜੀ ਦੂਸਰੀ ਘਰ ਵਾਲੀ ਉਹਨੂੰ ਕਹਿ ਕੇ ਜਾਂਦੇ ਆ ਕਿ ਅਸੀਂ ਜਾ ਰਹੇ ਆ ਜੀ ਥੋੜੀ ਦੇਰ ਲਈ ਕਿਤੇ, ਸਾਨੂੰ ਏਦਾਂ ਜ਼ਰੂਰੀ ਕੰਮ ਆ ਕਿ ਤੂੰ ਮੁੰਡੇ ਦਾ ਧਿਆਨ ਰੱਖੀ ਮਗਰੋਂ। ਪਰ ਦੇਖੋ ਜੀ, ਜਦੋਂ ਜ਼ਮੀਂਦਾਰ ਤੇ ਉਹਦੀ ਘਰ ਵਾਲੀ ਚਲੇ ਜਾਂਦੇ ਨੇ ਤੇ ਮਗਰੋਂ ਜਿਹੜੀ ਉਹਦੀ ਦੂਸਰੀ ਘਰ ਵਾਲੀ ਹੁੰਦੀ ਆ, ਉਹ ਤਾਂ ਪਹਿਲਾਂ ਹੀ ਈਰਖਾ ਕਰਦੀ ਹੁੰਦੀ ਆ ਜੀ ਉਹਦੇ ਤੋਂ, ਤੇ ਉਹਦੇ ਮਨ ਦੇ ਵਿੱਚ ਜੀ ਜਿਵੇਂ ਸ਼ੈਤਾਨ ਜਾਗ ਪੈਂਦਾ ਵਾ। ਤੇ ਉਹ ਜੀ ਕੀ ਕਰਦੀ ਆ, ਉਹ ਮੁੰਡੇ ਨੂੰ ਚੱਕ ਕੇ ਪਿੱਛੇ ਜੰਗਲ ਦੇ ਵਿੱਚ ਗੋਦੀ ਚੱਕ ਕੇ ਲੈ ਜਾਂਦੀ ਆ ਤੇ ਉੱਥੇ ਜੰਗਲ ਦੇ ਵਿੱਚ ਹੀ ਛੱਡ ਆਉਂਦੀ ਆ, ਤੇ ਘਰ ਆ ਕੇ ਜੀ ਆਪਣੇ ਫਿਰ ਉਹੀ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਂਦੀ ਆ। ਤੇ ਫਿਰ ਜੀ ਥੋੜੇ ਟਾਈਮ ਬਾਅਦ ਜਦੋਂ ਜ਼ਮੀਂਦਾਰ ਤੇ ਉਹਦੀ ਘਰ ਵਾਲੀ ਆਉਂਦੇ ਨੇ ਵਾਪਸ, ਤੇ ਉਹ ਜਦੋਂ ਮੁੰਡੇ ਨੂੰ ਲੱਭਦੇ ਨੇ ਤੇ ਉਹ ਜੀ ਰੋਣ ਪਿੱਟਣ ਦਾ ਸਿਆਪਾ ਲੱਗ ਜਾਂਦੀ ਆ ਜੀ, ਐਵੇਂ ਬਿਨਾਂ ਗੱਲ ਤੋਂ ਡਰਾਮੇ ਲੱਗ ਜਾਂਦੀ ਆ ਜੀ ਕਰਨ। ਤੇ ਉਹ ਕਹਿੰਦੀ ਕਿ ਪਤਾ ਨਹੀਂ ਸਾਡੇ ਮੁੰਡੇ ਨੂੰ ਕਿਹੜੀ ਸ਼ਹਿ ਚੱਕ ਕੇ ਲੈ ਗਈ, ਆਪਾਂ ਲੁੱਟੇ ਗਏ, ਆਪਾਂ ਏਦਾਂ ਹੋ ਗਏ, ਹੁਣੀ ਮੇਰੇ ਨਾਲ ਖੇਲਦਾ ਪਿਆ ਸੀ, ਵਿਹੜੇ ਦੇ ਵਿੱਚ ਭੰਗੜਾ ਪਾਉਂਦਾ ਸੀ, ਮੈਂ ਉਹਨੂੰ ਖਿਡਾ ਰਹੀ ਸੀ, ਪਤਾ ਨਹੀਂ ਕਿਹੜੀ ਸ਼ੈ ਉਹਨੂੰ ਚੱਕ ਕੇ ਲੈ ਗਈ। ਬਹੁਤ ਹੀ ਡਰਾਮੇ ਬਹੁਤ ਕਰਦੀ ਆ ਜੀ ਉਹ। ਤੇ ਇਹ ਸਾਰਾ ਕੁਝ ਦੇਖ ਕੇ ਸੁਣ ਕੇ ਜੀ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਆ, ਉਹ ਬਹੁਤ ਹੀ ਜ਼ਿਆਦਾ ਜੀ ਬਹੁਤ ਦੁਖੀ ਹੋ ਜਾਂਦੀ ਆ ਤੇ ਬਹੁਤ ਉਹ ਵੀ ਰੋਣ ਕੁਰਲਾਉਣ ਲੱਗ ਜਾਂਦੀ ਆ, ਤੇ ਜ਼ਮੀਂਦਾਰ ਵੀ ਤੇ ਜਿਹੜੇ ਜਿੰਨੇ ਨੌਕਰ ਆ ਸਾਰੇ ਜੀ ਘਰ ਦੇ ਵਿੱਚ ਉਹਨੂੰ ਲੱਭਣ ਲੱਗ ਜਾਂਦੇ ਨੇ ਤੇ ਉਹ ਮੁੰਡਾ ਕਿਤੇ ਵੀ ਨਹੀਂ ਲੱਭਦਾ ਜੀ। ਫਿਰ ਹੌਲੀ ਹੌਲੀ ਜੀ ਚਲੋ ਉਹ ਸੋਚਦੇ ਨੇ ਕਿ ਕੋਈ ਜੰਗਲ ਵੱਲ ਨੂੰ ਤਾਂ ਨਾ ਖੇਡਦਾ ਖੇਡਦਾ ਕੋਈ ਚਲਾ ਗਿਆ ਬੱਚਾ, ਤੇ ਉਹ ਜੀ ਸਾਰੇ ਜੰਗਲ ਵੱਲ ਨੂੰ ਭੱਜਦੇ ਨੇ। ਤੇ ਜੰਗਲ ਵੱਲ ਨੂੰ ਜਦੋਂ ਭੱਜਦੇ ਨੇ, ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਆ ਉਹ ਵਾਹਿਗੁਰੂ ਜੀ ਅੱਗੇ ਇਹੀ ardaas ਕਰੀ ਜਾਂਦੀ ਆ, ਹੇ ਪਰਮਾਤਮਾ, ਜੇ ਹੁਣ ਤੂੰ ਦਿੱਤਾ ਆ ਤੇ ਹੁਣ ਤੂੰ ਹੀ ਰੱਖਣਾ ਆ, ਤੇ ਮੈਨੂੰ ਕੁਛ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ, ਕਿ ਮੈਂ ਤਾਂ ਸਿਰਫ ਤੇਰੇ ਦਰ ਤੇ ਹੀ ਹਮੇਸ਼ਾ ਸ਼ੁਰੂ ਤੋਂ ਮੰਗਿਆ, ਮੈਂ ਅੱਜ ਵੀ ਤੇਰੇ ਦਰ ਤੇ ਹੀ ਮੰਗ ਰਹੀ ਹਾਂ, ਤੇਰੇ ਤੋਂ ਹੀ ਮੰਗ ਰਹੀ ਹਾਂ ਕਿ ਕਿਰਪਾ ਕਰਕੇ ਮੇਰਾ ਬੱਚਾ ਜਿੱਥੇ ਵੀ ਆ, ਜਿਹੜੀ ਵੀ ਹਾਲਤ ਦੇ ਵਿੱਚ ਆ, ਤੂੰ ਹੀ ਉਹਦੀ ਰੱਖਿਆ ਕਰਨੀ ਆ, ਤੇ ਕਿ ਮੇਰੇ ਬੱਚੇ ਦੇ ਉੱਤੇ ਆਪਣਾ ਸਿਰ ਤੇ ਉਹਦਾ ਹੱਥ ਆਪਣਾ ਹੱਥ ਰੱਖਿਓ। ਤੇ ਏਦਾਂ ਹੀ ਜੀ ਉਹ ਫਿਰ ਬੱਚੇ ਨੂੰ ਲੱਭਣ ਦੇ ਲੱਭਦੇ ਲੱਭਦੇ ਜੰਗਲ ਦੇ ਅੰਦਰ ਨੂੰ ਚਲੇ ਜਾਂਦੇ ਨੇ ਤੇ ਉੱਥੇ ਨਾ ਬੱਚੇ ਦੇ ਰੋਣ ਦੀ ਆਵਾਜ਼ ਆਉਂਦੀ ਆ, ਤੇ ਸਾਰੇ ਜੀ ਜਿੱਧਰ ਰੋਣ ਦੀ ਆਵਾਜ਼ ਆਉਂਦੀ ਉਧਰ ਨੂੰ ਜਾਈ ਜਾਂਦੇ ਨੇ। ਚਲੋ ਜਿੱਦਾਂ ਜਿੱਦਾਂ ਆਵਾਜ਼ ਦੇ ਨੇੜੇ ਜਾਂਦੇ ਨੇ ਉਧਰ ਨੂੰ ਜੀ ਉਹਨਾਂ ਨੂੰ ਜਦੋਂ ਜਾ ਕੇ ਦੇਖਦੇ ਨੇ ਕਿ ਇਹ ਬੱਚਾ ਇੱਕ ਸੱਪ ਨੇ ਲੇਵਾ ਪਾਇਆ ਹੋਇਆ ਬੱਚੇ ਦੇ ਆਲੇ ਦੁਆਲੇ, ਪਰ ਉਹ ਸੱਪ ਵਾ ਜੀ ਜਿਹੜਾ ਉਹ ਬੱਚੇ ਨੂੰ ਕੋਈ ਹਾਨੀ ਨਹੀਂ ਪਹੁੰਚਾ ਰਿਹਾ ਸੀਗਾ। ਬੱਚਾ ਰੋ ਰਿਹਾ ਸੀ ਖੜ ਕੇ ਤੇ ਸਾਰੇ ਦੇਖ ਕੇ ਇੰਨਾ ਡਰ ਜਾਂਦੇ ਨੇ। ਪਰ ਜਦੋਂ ਸੱਪ ਦੇਖਦਾ ਕਿ ਉਹਦੇ ਘਰ ਦੇ ਏਦਾਂ ਆਉਂਦੇ ਪਏ ਨੇ ਜੀ, ਉਹ ਬੱਚੇ ਨੂੰ ਛੱਡ ਕੇ ਆਪਣੇ ਜਿਹੜੇ ਉਹ ਚਲਾ ਜਾਂਦਾ ਜੀ। ਬੱਚਾ ਉੱਥੇ ਖੜਾ ਤੇ ਜ਼ਮੀਂਦਾਰ ਉਹਨੂੰ ਚੱਕ ਕੇ ਬਹੁਤ ਪਿਆਰ ਕਰਦਾ, ਆਪਣੇ ਗਲ ਨਾਲ ਲਾਉਂਦਾ ਆ ਜੀ।
ਤੇ ਜਿਹੜੀ ਉਹ ਜਿਹੜੀ ਉਹਦੀ ਘਰ ਵਾਲੀ ਹੁੰਦੀ ਆ ਜੀ, ਉਹ ਵੀ ਬਹੁਤ ਜ਼ਿਆਦਾ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀ ਆ ਕਿ ਇਹ ਪਰਮਾਤਮਾ ਸ਼ੁਕਰ ਆ। ਦੇਖੋ ਜੀ, ਕਿਵੇਂ ਐ ਲੱਗ ਰਿਹਾ ਸੀ ਜਦੋਂ ਸੱਪ ਨੇ ਉਹਨੂੰ ਵਲੇਵੇਂ ਪਾਏ ਹੁੰਦੇ ਆ ਕਿ ਜਿਵੇਂ ਨਾ ਉਹਦੀ ਰੱਖਿਆ ਕਰਨ ਲਈ ਵਾਹਿਗੁਰੂ ਜੀ ਨੇ ਭੇਜਿਆ ਹੁੰਦਾ ਕਿ ਉਹਨੂੰ ਕੋਈ ਹੋਰ, ਯਾਨੀ ਉਹਦੇ ਆਲੇ ਦੁਆਲੇ ਉਹਨੂੰ ਕੋਈ ਹੋਰ ਜਾਨਵਰ ਆ ਕੇ ਹੱਥ ਨਾ ਲਾ ਸਕੇ। ਇਸ ਤਰੀਕੇ ਨਾਲ ਉਹਨੇ ਏਦਾਂ ਵਲੇਵਾਂ ਪਾਇਆ ਹੋਇਆ ਸੀ ਬੱਚੇ ਨੂੰ ਕਿ ਜਿਵੇਂ ਉਹਦੀ ਰੱਖਿਆ ਕਰ ਰਿਹਾ ਹੋਵੇ। ਤੇ ਜਿਹਦੀ ਮਿਹਰ ਨਾਲ ਜਿਹੜਾ ਉਹ ਬੱਚਾ ਹੁੰਦਾ ਜੀ ਬਿਲਕੁਲ ਠੀਕ ਹੁੰਦਾ ਵਾ ਤੇ ਸਾਰਾ ਜਿਹੜਾ ਪਰਿਵਾਰ ਆ ਜੀ ਉਹ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਾ ਆ। ਪਰ ਦੇਖੋ ਜੀ, ਜਿਹੜੇ ਸੱਪ ਨੇ ਉਹਨੂੰ ਵਲੇਵਾਂ ਪਾਇਆ ਹੁੰਦਾ ਸੀਗਾ, ਉਹ ਬੱਚੇ ਨੂੰ ਵਲੇਵਾਂ ਪਾਇਆ ਹੋਇਆ ਸੀ, ਉਹੀ ਸੱਪ ਜਿਹੜੀ ਉਹਦੀ ਦੂਸਰੀ ਘਰ ਵਾਲੀ ਆ ਉਹਨੂੰ ਡੰਗ ਮਾਰ ਦਿੰਦਾ ਜੀ ਜਾ ਕੇ। ਤੇ ਜਦੋਂ ਜੀ ਉਹ ਉਹਨੂੰ ਡੰਗ ਮਾਰ ਦਿੰਦਾ ਆ ਤੇ ਉਹ ਤੜਫਣ ਲੱਗ ਜਾਂਦੀ ਆ, ਕਿਉਂਕਿ ਡੰਗ ਮਾਰਿਆ ਹੁੰਦਾ ਜੀ ਸੱਪ ਨੇ, ਜ਼ਹਿਰ ਤਾਂ ਫੈਲਣਾ ਹੀ ਸੀਗਾ। ਤੇ ਜਦੋਂ ਜ਼ਹਿਰ ਫੈਲ ਜਾਂਦਾ ਜੀ, ਉਹ ਬਹੁਤ ਜ਼ਿਆਦਾ ਤੜਫ ਰਹੀ ਹੁੰਦੀ ਆ ਤੇ ਉਹਨੂੰ ਪਤਾ ਹੁੰਦਾ ਆ ਕਿ ਮੈਂ ਬਚਣਾ ਨਹੀਂ ਹੈਗਾ। ਚੀਕਦੀ ਆ, ਕੁਰਲਾਉਂਦੀ ਆ, ਕੁਰਲਾਉਂਦੀ ਜੀ ਉਹ ਆਪਣਾ ਸਾਰਾ ਸੱਚ ਦੱਸਦੀ ਆ ਕਿ ਮੈਂ ਹੀ ਇੱਥੇ ਬੱਚੇ ਨੂੰ ਛੱਡਣ ਆਈ ਸੀ, ਆਤਮਾ ਨੇ ਮੇਰੇ ਤੋਂ ਇਸ ਚੀਜ਼ ਦਾ ਜਿਹੜਾ ਬਦਲਾ ਏਦਾਂ ਸੱਪ ਦੇ ਰਾਹੀਂ ਲਿਆ ਵਾ, ਮੈਂ ਮਾੜਾ ਕਰਮ ਕੀਤਾ ਉਹੀ ਮੇਰੇ ਅੱਗੇ ਆਇਆ ਵਾ ਕਿ ਮੈਂ ਤੁਹਾਡੇ ਬੱਚੇ ਨੂੰ ਮਾਰਨਾ ਚਾਹੁੰਦੀ ਸੀ, ਮੈਂ ਤੁਹਾਡੇ ਬੱਚੇ ਨੂੰ ਹਾਨੀ ਪਹੁੰਚਾਉਣਾ ਚਾਹੁੰਦੀ ਸੀਗੀ, ਪਰ ਵਾਹਿਗੁਰੂ ਜੀ ਨੇ ਤੁਹਾਡੇ ਬੱਚੇ ਨੂੰ ਕੁਝ ਨਹੀਂ ਹੋਣ ਦਿੱਤਾ, ਪਰ ਮੈਂ ਅੱਜ ਆਪਣੇ ਕਰਮਾਂ ਦੇ ਕਰਕੇ ਮੈਨੂੰ ਸੱਪ ਨੇ ਡੰਗ ਮਾਰ ਦਿੱਤਾ ਤੇ ਮੈਂ ਅੱਜ ਆਹ ਸਿਚੁਏਸ਼ਨ ਦੇ ਵਿੱਚ ਆ ਗਈ ਆ ਕਿ ਮੈਨੂੰ ਸਾਰੇ ਮਾਫ ਕਰ ਦਿਓ ਜੀ। ਏਦਾਂ ਜੀ ਉਹ ਰੋਂਦੀ ਕੁਰਲਾਉਂਦੀ ਤੜਫਦੀ ਹੋਈ ਏਦੀ ਉਹਦੇ ਪ੍ਰਾਣ ਨਿਕਲ ਜਾਂਦੇ ਨੇ। ਤੇ ਬਾਕੀ ਜੀ ਇਹੀ ਕਹਾਣੀ ਤੋਂ ਹੀ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਕਦੀ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਕਿਸੇ ਦਾ ਬੁਰਾ ਕਰਦੇ ਆ ਆਪਣਾ ਬੁਰਾ ਪਹਿਲਾਂ ਹੁੰਦਾ ਵਾ। ਕਿਸੇ ਦੇ ਲਈ ਜੇ ਆਪਾਂ ਖੱਡਾ ਖੋਦਦੇ ਆ ਉਹਦੇ ਵਿੱਚ ਆਪਾਂ ਹੀ ਖੁਦ ਗਿਰਦੇ ਆ। ਜਿਵੇਂ ਕਿ ਦੇਖੋ ਜੀ, ਜ਼ਮੀਂਦਾਰ ਦੀ ਦੂਸਰੀ ਘਰ ਵਾਲੀ ਨੇ ਜੋ ਕਰਿਆ ਹਨਾ, ਉਹ ਉਸ ਗੱਡੇ ਦੇ ਵਿੱਚ ਆਪ ਹੀ ਗਿਰ ਜਾਂਦੀ ਆ। ਪਰ ਇਸ ਤੋਂ ਇਲਾਵਾ ਜਿਹੜੀ ਜ਼ਮੀਂਦਾਰ ਦੀ ਪਹਿਲੀ ਘਰ ਵਾਲੀ ਆ ਉਹਦੀ ਜਿਹੜੀ ਲਾਈਫ ਤੋਂ ਸਾਨੂੰ ਇਹ ਸੀਖ ਮਿਲਦੀ ਆ ਕਿ ਪਰਮਾਤਮਾ ਦੇ ਅੱਗੇ ਕਦੀ ਵੀ ਤੁਹਾਨੂੰ ਰੋਸ ਪ੍ਰਗਟ ਨਹੀਂ ਕਰਨਾ ਚਾਹੀਦਾ, ਕਦੀ ਵੀ ਤੂੰ ਤੁਹਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਦੇਖੋ ਜੀ, ਜਿਹੜੀ ਉਹਦੀ ਜ਼ਮੀਂਦਾਰ ਦੀ ਪਹਿਲੀ ਘਰ ਘਰ ਵਾਲੀ ਹੁੰਦੀ ਆ ਉਹ ਹਮੇਸ਼ਾ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹੀ। ਜੇ ਉਹਦੇ ਸੰਤਾਨ ਇੰਨਾ ਸਾਲ ਨਹੀਂ ਹੋਈ ਤਾਂ ਵੀ ਉਹਨੇ ਕਦੀ ਗਿਲਾ ਸ਼ਿਕਵਾ ਨਹੀਂ ਕੀਤਾ ਸੀ ਇਸ ਚੀਜ਼ ਦਾ ਵਾਹਿਗੁਰੂ ਜੀ ਦੇ ਅੱਗੇ। ਉਹ ਤਾਂ ਵੀ ਬਾਣੀ ਪੜ੍ਹਦੀ ਰਹੀ, ਤਾਂ ਵੀ ਗੁਰਦੁਆਰਾ ਸਾਹਿਬ ਜਾਂਦੀ ਰਹੀ, ਕਿਉਂਕਿ ਉਹਨੂੰ ਐ ਸੀਗਾ ਕਿ ਕੋਈ ਨਾ ਇਹਦੇ ਵਿੱਚ ਵੀ ਖੋਰਾ ਵਾਹਿਗੁਰੂ ਜੀ ਦੀ ਕੀ ਰਜ਼ਾ। ਜਦੋਂ ਆਪਾਂ ਉਹਦੀ ਰਜ਼ਾ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਨੇ ਆ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਵਾਹਿਗੁਰੂ ਜੀ ਨੇ ਤੁਹਾਡੇ ਲਈ ਕੁਝ ਅੱਗੇ ਵਧੀਆ ਨਹੀਂ ਸੋਚਿਆ ਹੁੰਦਾ। ਦੇਖੋ ਜੀ, ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਵਾ। ਟਾਈਮ ਤੋਂ ਪਹਿਲਾਂ ਕਦੀ ਵੀ ਤੁਹਾਨੂੰ ਕੋਈ ਵੀ ਚੀਜ਼ ਨਹੀਂ ਮਿਲਣੀ, ਕੋਈ ਵੀ ਖੁਸ਼ੀ ਟਾਈਮ ਤੋਂ ਪਹਿਲਾਂ ਨਹੀਂ ਮਿਲਦੀ ਹੁੰਦੀ। ਜਿਹੜਾ ਟਾਈਮ ਵਾਹਿਗੁਰੂ ਜੀ ਨੇ ਉਸ ਘੜੀ ਲਈ ਨਿਯੁਕਤ ਕੀਤਾ, ਉਹੀ ਟਾਈਮ ਤੇ ਤੁਹਾਨੂੰ ਉਹ ਚੀਜ਼ ਮਿਲਣੀ ਆ। ਓਨੀ ਦੇਰ ਤੱਕ ਤੁਹਾਨੂੰ ਸਬਰ ਜ਼ਰੂਰ ਰੱਖਣਾ ਪੈਂਦਾ। ਮੈਂ ਕੱਲ ਵੀ ਮੈਨੂੰ ਇੱਕ ਲੇਟੈਸਟ ਕਮੈਂਟ ਆਇਆ ਮੇਰੀ ਵੀਡੀਓ ਤੇ, ਉਹਦੇ ਵਿੱਚ ਇੱਕ ਮੈਨੂੰ ਸਿਸਟਰ ਕਹਿ ਰਹੇ ਸੀਗੇ ਕਿ ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀ ਆ ਤੇ ਕਦੇ-ਕਦੇ ਮੇਰੇ ਕੋਲ ਪਾਠ ਨਹੀਂ ਵੀ ਹੁੰਦਾ, ਪਰ ਜਦੋਂ ਮੈਂ ਪਾਠ ਕਰਦੀ ਆ ਤਾਂ ਵੀ ਨਹੀਂ ਕੁਝ ਹੁੰਦਾ ਜੀ, ਤੇ ਤਾਂ ਵੀ ਮੇਰੇ ਕੰਮ ਨਹੀਂ ਬਣ ਰਹੇ ਹੈਗੇ। ਦੇਖੋ ਜੀ, ਅੱਜ ਕੱਲ੍ਹ ਨਾ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਅੱਜ ਕੱਲ੍ਹ ਦੇ ਆਪਾਂ ਇਨਸਾਨ ਆ, ਆਪਣੇ ਦੇ ਵਿੱਚ ਸਬਰ ਨਹੀਂ ਹੈਗਾ, ਆਪਣੇ 'ਚ ਸਬਰ ਬਹੁਤ ਘਟ ਗਿਆ ਵਾ, ਪੇਸ਼ੈਂਸ ਨਹੀਂ ਹੈਗੇ ਬਿਲਕੁਲ ਵੀ। ਆਪਾਂ ਨੂੰ ਐ ਹੁੰਦਾ ਵਾ ਕਿ ਚੁਟਕੀ ਮਾਰੇ ਆਪਣੇ ਸਾਰੇ ਕੰਮ ਹੋ ਜਾਣ। ਜੇ ਆਪਾਂ ਅੱਜ ਬਾਣੀ ਪੜ੍ਹੀ ਆ, ਜੇ ਆਪਾਂ ਦਸ ਦਿਨ ਬਾਣੀ ਪੜ੍ਹੀ ਆ, ਜਾਂ ਆਪਾਂ ਇੱਕ ਦਿਨ ਵੀ ਪਾਠ ਕੀਤਾ, ਉਹਦਾ ਫਲ ਆਪਾਂ ਨੂੰ ਝੱਟ ਮਿਲ ਜਵੇ, ਇਦਾਂ ਨਹੀਂ ਹੁੰਦਾ ਜੀ। ਦੇਖੋ ਜੀ, ਤੁਸੀਂ ਸਬਰ ਪਹਿਲਾਂ ਵਾ, ਤੁਸੀਂ ਜਦੋਂ ਤੱਕ ਸਬਰ ਨਹੀਂ ਰੱਖੋਗੇ ਨਾ ਲਾਈਫ ਦੇ ਵਿੱਚ, ਤੁਸੀਂ ਭੁੱਲ ਜਾਓ ਤੁਹਾਨੂੰ ਲਾਈਫ ਦੇ ਵਿੱਚ ਤੁਸੀਂ ਕੁਝ ਵੀ ਅਚੀਵ ਕਰ ਪਾਓਗੇ ਆਪਣੀ, ਠੀਕ ਹੈ ਜੀ। ਤੁਸੀਂ ਸਬਰ ਕਰਨਾ ਪਲੀਜ਼ ਜ਼ਰੂਰ ਸਿੱਖੋ, ਕਿਉਂਕਿ ਅੱਜ ਕੱਲ੍ਹ ਦੇ ਲੋਕਾਂ 'ਚ ਸਬਰ ਨਹੀਂ ਹੈਗਾ। ਅੱਜ ਕੱਲ੍ਹ ਲੋਕ ਇਹ ਚਾਹੁੰਦੇ ਨੇ ਕਿ ਅਸੀਂ ਅੱਜ ਜੇ ਹਫਤਾ ਪਾਠ ਕੀਤਾ ਜਾਂ ਅਸੀਂ ਦਸ ਦਿਨ ਪਾਠ ਕੀਤਾ ਜਾਂ ਅਸੀਂ ਜੇ ਇਕਤਾਲੀ ਦਿਨ ਪਾਠ ਕਰ ਲਿਆ ਕੋਈ ਚੀਜ਼ ਨੂੰ ਸੁੱਖ ਕੇ ਕਿ ਸਾਡਾ ਆਹ ਕੰਮ ਬਣ ਜਾਵੇ, ਅਸੀਂ ਇਕਤਾਲੀ ਦਿਨ ਆਹ ਕਰਾਂਗੇ। ਪਰ ਤੁਸੀਂ ਇਕਤਾਲੀ ਦਿਨ ਤੱਕ ਸਬਰ ਰੱਖਦੇ ਹੋ, ਉਹ ਵੀ ਇੱਕ ਸਿਰਫ ਕਸ਼ਮਕਸ਼ ਦੇ ਵਿੱਚ ਉਹ ਸਬਰ ਰੱਖਦੇ ਹੋ ਆਪਣੇ ਆਪ 'ਚ ਕਿ ਪਤਾ ਨਹੀਂ ਉਹ ਕੰਮ ਮੇਰਾ ਬਸ ਇਕਤਾਲੀ ਦਿਨ ਹੋਣ ਵਾਲੇ ਨੇ, ਹੁਣ ਉਹ ਕੰਮ ਹੋ ਜਾਵੇ। ਜਦੋਂ ਤੁਹਾਡੇ 'ਚ ਸਬਰ ਨਹੀਂ ਨਾ ਹੁੰਦਾ, ਫਿਰ ਤੁਸੀਂ ਭਟਕਦੇ ਹੋ ਇੱਧਰ ਉੱਧਰ, ਫਿਰ ਕਦੀ ਕ ਤੁਸੀਂ ਬਾਬਿਆਂ ਕੋਲ ਜਾਂਦੇ ਹੋ, ਕਦੀ ਕੋਈ ਸਿਆਣੇ ਕੋਲ ਜਾਂਦੇ ਹੋ, ਕਦੀ ਕੋਈ ਸਿਆਣੇ ਕੋਲ ਜਾਂਦੇ ਹੋ। ਸਿਆਣਿਆਂ ਦਾ ਰਾਹ ਹੀ ਉਦੋਂ ਹੁੰਦਾ ਜਦੋਂ ਤੁਹਾਡੇ ਸਬਰ ਨਹੀਂ ਹੁੰਦਾ। ਜਿਹੜਾ ਬੰਦਾ ਸਬਰ ਕਰਦਾ, ਉਹ ਬਾਣੀ ਤੇ ਟਰਸਟ ਰੱਖਦਾ, ਉਹ ਆਪਣੇ ਘਰੋਂ ਕਿਤੇ ਨਹੀਂ ਹਿਲਦਾ। ਚਾਹੇ ਉਹਦਾ ਕੰਮ ਦੋ ਮਹੀਨੇ ਨਾ ਬਣੇ, ਚਾਹੇ ਸਾਲ ਨਾ ਬਣੇ, ਚਾਹੇ ਚਾਰ ਸਾਲ ਨਾ ਬਣੇ, ਪਰ ਉਹ ਬਾਣੀ ਤੇ ਹੀ ਟਰਸਟ ਰੱਖਦਾ। ਤੇ ਵਾਹਿਗੁਰੂ ਜੀ ਵੀ ਇਹੀ ਟਰਸਟ ਤੁਹਾਡਾ ਪਰਖਦੇ ਆ, ਕਿਉਂਕਿ ਅੱਜ ਕੱਲ੍ਹ ਲੋਕਾਂ ਨੂੰ ਐ ਹੁੰਦਾ ਵਾ ਕਿ ਕੋਈ ਜਿਵੇਂ ਮੰਤਰ ਪੜਿਆ ਨਾ ਚੁਟਕੀ ਮਾਰੇ ਕੰਮ ਹੋ ਜਾਵੇ, ਏਦਾਂ ਕੰਮ ਨਹੀਂ ਹੁੰਦੇ ਜੀ। ਤੁਸੀਂ ਜੋ ਮਰਜ਼ੀ ਕਰ ਲਓ, ਠੀਕ ਹੈ ਜੀ। ਇਹਦੇ ਨਾਲੋਂ ਤਾਂ ਤੁਸੀਂ ਵਾਹਿਗੁਰੂ ਜੀ ਨੂੰ ਜਦੋਂ ਤੁਸੀਂ ਹੋਰ ਪਾਸੇ ਜਾਂਦੇ ਹੋ ਨਾ, ਹੋਰ ਵੀ ਤੁਸੀਂ ਆਪਣੇ ਰਸਤੇ ਬੰਦ ਕਰਦੇ ਹੋ। ਵਾਹਿਗੁਰੂ ਜੀ ਆ ਨਾ, ਉਹ ਵੀ ਤੁਹਾਡਾ ਸਬਰ ਇਹੀ ਗੱਲਾਂ ਤੋਂ ਪਰਖਦੇ ਆ ਕਿ ਦੇਖਾਂ ਇਹਨੂੰ ਮੇਰੇ ਤੇ ਕਿੰਨਾ ਕੁ ਕਿੰਨਾ ਕੁ ਮੇਰੇ ਤੇ ਟਰਸਟ ਆ, ਹਨਾ ਜੀ। ਤੇ ਦੇਖੋ ਜੀ, ਉਹ ਜ਼ਮੀਂਦਾਰ ਦੀ ਘਰ ਵਾਲੀ ਨੇ ਕਿੰਨਾ ਟਰਸਟ ਰੱਖਿਆ ਉਹਨਾਂ ਤੇ। ਜਦੋਂ ਟਰਸਟ ਰੱਖਿਆ ਤੇ ਵਾਹਿਗੁਰੂ ਜੀ ਨੇ ਦੇਖੋ ਉਹਨੂੰ ਕਿ ਮੁੰਡੇ ਦੀ ਦਾਤ ਦਿੱਤੀ, ਹਨਾ, ਚਾਹੇ ਦੇਰ ਬਾਅਦ ਦਿੱਤੀ ਪਰ ਦਿੱਤੀ ਨਾ। ਤੇ ਦੇਖੋ ਜੀ ਕਿ ਉਹਦੀ ਰੱਖਿਆ ਵੀ ਕਿੱਦਾਂ ਕੀਤੀ ਵਾਹਿਗੁਰੂ ਜੀ ਨੇ। ਤੇ ਇਦਾਂ ਹੀ ਆ ਜੀ, ਜਦੋਂ ਤੁਸੀਂ ਵਾਹਿਗੁਰੂ ਜੀ ਦੇ ਜਿਹੜੇ ਉਹਨਾਂ ਦੇ ਪੇਪਰ ਪਾਏ ਹੁੰਦੇ ਆ ਉਹਨਾਂ 'ਚ ਪੂਰੀ ਤਰ੍ਹਾਂ ਖਰੇ ਉਤਰ ਜਾਂਦੇ ਹੋ, ਤੁਹਾਨੂੰ ਕੋਈ ਦਰ ਤੇ ਹੋਰ ਜਾਣ ਦੀ ਲੋੜ ਹੀ ਨਹੀਂ ਪੈਣੀ ਤੇ ਤੁਹਾਡੇ ਘਰ ਬੈਠਿਆਂ ਦੇ ਕੰਮ ਬਣਨੇ ਸ਼ੁਰੂ ਹੋ ਜਾਣੇ ਆ। ਪਰ ਸਬਰ ਰੱਖਿਆ ਕਰੋ, ਮੈਂ ਹਮੇਸ਼ਾ ਕਹਿੰਦੀ ਸਬਰ ਰੱਖੋ, ਸਬਰ ਰੱਖੋ। ਮੈਂ ਵੀਡੀਓਜ਼ ਬਣਾ ਰਹੀ ਹਾਂ, ਤੁਹਾਨੂੰ ਇਹ ਲੱਗਦਾ ਹੋਣਾ ਵਾ ਕਿ ਹਨਾ ਭੈਣ ਦੇਖੋ ਨਹੀਂ ਸਾਰੇ ਕੰਮ, ਸਾਡੇ ਵੀ ਬਹੁਤ ਕੰਮ ਨੇ, ਸਾਨੂੰ ਵੀ ਐ ਹੁੰਦਾ ਕਿ ਸਾਡੇ ਆ ਵੀ ਕੰਮ ਬਣਨ, ਆ ਵੀ ਕੰਮ ਬਣਨ। ਹਰ ਇੱਕ ਦੀ ਲਾਈਫ ਦੇ ਵਿੱਚ ਕੋਈ ਨਾ ਕੋਈ ਟੈਨਸ਼ਨ ਜ਼ਰੂਰ ਚੱਲਦੀ ਹੁੰਦੀ ਆ, ਹਨਾ। ਸੋ ਅਸੀਂ ਸਿਰਫ ਅਸੀਂ ਵੀ ਬਾਣੀ ਪੜ੍ਹੀ ਦੀ ਆ, ਅਸੀਂ ਕਿਤੇ ਹੋਰ ਜਾ ਕੇ ਪੁੱਛ ਪੜਤਾਲ ਨਹੀਂ ਕਰੀਦੀ ਹੈਗੀ। ਤੇ ਮੈਂ ਤੁਹਾਨੂੰ ਵੀ ਆਹੀ ਕਹਿਣਾ ਚਾਹੁੰਦੀ ਆ, ਦੂਸਰੇ ਦੀ ਲਾਈਫ ਨੂੰ ਦੇਖ ਕੇ ਹਨਾ, ਜੇ ਤੁਸੀਂ ਆਹ ਸੋਚਦੇ ਹੋ ਕਿ ਦੂਸਰੇ ਦੀ ਲਾਈਫ ਪਤਾ ਨਹੀਂ ਵਧੀਆ ਵਾ ਸਾਡੇ ਤੋਂ, ਇਦਾਂ ਨਹੀਂ ਹੁੰਦਾ। ਹਰ ਇੱਕ ਨੂੰ ਆਪਣੀ ਲਾਈਫ ਦੇ ਵਿੱਚ ਕੋਈ ਨਾ ਕੋਈ ਟੈਨਸ਼ਨਸ ਨੇ। ਪਰ ਦੇਖੋ ਜੀ, ਉਹ ਉਹ ਗੱਲ ਉਹੀ ਆ ਗਈ ਕਿ ਸਬਰ ਦੀ ਸਬਰ ਰੱਖੋ। ਅਸੀਂ ਵੀ ਸਬਰ ਕਰੀ ਬੈਠੇ ਆ, ਤੁਸੀਂ ਵੀ ਸਬਰ ਕਰੋ, ਹਨਾ। ਜਦੋਂ ਸਬਰ ਕਰਕੇ ਵਾਹਿਗੁਰੂ ਜੀ ਫਲ ਦੇਣਗੇ ਨਾ, ਉਹ ਫਲ ਸਭ ਤੋਂ ਮਿੱਠਾ ਹੋਊਗਾ। ਸੋ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ।
ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜਰੂਰ ਦੱਸਿਓ, ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਜਰੂਰ ਲਗਵਾਉਣਾ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ ਇੱਕ ਸੱਚੀ ਹੱਡਬੀਤੀ ਤੁਹਾਡੇ ਲਈ ਲੈ ਕੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।